ਨਾ ਉਹਦੇ ਦੀ ਉਹਦੇ ਤੂੰ ਮੈਨੂੰ ਪੁੱਛਦਾ ਦੀ, ਉਹ ਕਹਿੰਦਾ ਵੀ ਕਰੰਟ ਨਾਲ ਬੰਦਾ ਮਰ ਜਾਂਦਾ ਹੈ, ਕਹਿੰਦਾ ਤੂੰ ਮਾੜੇ ਚੰਗੇ ਮੁੰਡਿਆਂ 'ਚ ਤਾਂ ਨਹੀਂ ਰਹਿਣ ਲੱਗਿਆ ਕੰਜਰ ਦਿਆ।
ਆ ਹਾਲੇ ਨਹੀਂ ਹੈਗਾ ਮੈਂ। ਉਹ ਲੱਗ ਮੈਂ ਤਾਂ ਉਹ ਪੁੱਛਿਆਗਾ ਤੈਨੂੰ, ਕਿੰਨੇ ਦੀ ਆਉਂਦੀ ਆ ਇਹ ਪੁੜੀ?
ਫਿਰ ਤੂੰ ਇਹੀ ਜਿਹੀਆਂ ਗੱਲਾਂ ਕਾਹਤੋਂ ਪੁੱਛਦਾ ਮੈਥੋਂ? ਮੈਨੂੰ ਨਹੀਂ ਪਤਾ, ਉਹ ਇਹ ਜਵਾਕਾਂ ਨੂੰ ਦਿੰਦੇ ਨਹੀਂ। ਇਹ ਤਾਂ ਮੇਰਾ ਡੈਡੀ ਲਿਆਇਆ ਦੀ ਆ, ਉਹਦੇ ਵਾਲੀਆਂ ਗੋਲੀਆਂ ਨੇ ਨਾ ਚੂਹੇ ਵਾਲੀਆਂ।
ਹੂੰ।
ਇਹਦਾ ਬੰਦੇ ਹੀ ਲਿਆਂਦਾ ਜਿਹੜਾ ਹੁਣ ਪਤਾ ਵੀ ਗਾਹ ਚੰਦਾ ਹੈ।
ਯਾਰ ਜੇ ਜੇ ਤੂੰ ਚੂਹਾ ਚੂਹੀ ਦੇਂਗੇ।
ਹਾਂ।
ਆਪਾਂ ਚੂਹਾ ਚੂਹੀ ਮਾਰਨੇ ਨੇਗੇ, ਕਿੰਨੀਆਂ ਗੋਲੀਆਂ ਦੇਵਾਂ?
ਗੋਲੀਆਂ ਚਾਰ ਧਰ ਦੇ, ਦੋ ਦੋ ਉਹਦੀ ਖੱਡ ਕੋਲੇ ਧਰ ਦੇ, ਦੋ ਉਹਦੀ ਕੋਲੇ ਧਰ ਦੇ।
ਚੂਹਾ ਭੈਣ ਦਾ ਯਾਰ ਬੜਾ ਵੱਡਾ ਗਾ, ਚੂਹਾ ਮਾਰਨਾ।
ਪਰ ਇੰਨੇ ਜਾਣੇ ਹੋ ਤੁਸੀਂ ਕੰਜਰ ਦੇ ਟੱਬਰ 'ਚ, ਤੁਸੀਂ ਤਾਂ ਊਂ ਡੰਡੇ ਨਾਲ ਕੁੱਟ ਕੇ ਮਾਰ ਦੋ ਚੂਹਾ।
ਉਹ ਭੈਣ ਦਾ ਖਸਮ ਉਹਦਾ ਪੁੱਠੇ ਹੀ ਪੈਂਦਾ ਚੂਹਾ ਤਾਂ, ਚੂਹਾ ਦਾ ਬਾਲਾ ਕੁੱਤੇ ਦਾ ਵੱਢਿਆ ਹੋਇਆ ਐਡਾ ਚੂਹਾ ਭੈਣ ਦਾ।
ਫਿਰ ਤੂੰ ਐਂ ਕਰ, ਗੋਲੀਆਂ ਚਾਰ ਲੈ ਜਾ, ਦੋ ਚੂਹੀ ਨੂੰ ਧਰਦੀ, ਦੋ ਚੂਹੇ ਨੂੰ ਧਰਦੀ।
ਆ ਬਈ ਆਪਾਂ ਨਹੀਂ ਬਈ ਉਹਦੇ ਚੂਹੀ ਨੂੰ ਨਹੀਂ ਬਈ ਆਪਾਂ ਮਾਰਨਾ, ਕੱਲੇ ਚੂਹੇ ਚੂਹੇ ਨੂੰ ਮਾਰਨਾ, ਚੂਹੇ ਨੂੰ ਹੀ ਚਾਰ ਧਰ ਦਿੰਨਾ।
ਨਾ ਤੂੰ ਦੋ ਲੈ ਜਾ ਫਿਰ, ਲੈ ਦੋ ਧਰਦੀ ਚੂਹੇ ਨੂੰ, ਰੋਟੀ ਚ ਲਪੇਟ ਕੇ, ਤੇਰੀ ਖਾਣ ਵਾਲੀ ਚੀਜ਼ ਜਿਹੜੀ ਚੂਹਾ ਖਾਂਦਾ।